ਹਾਂਜੀ, ਕੀ ਹਾਲ ਆ ਬਈ ਸਾਰੇ ਦੋਸਤਾਂ ਨੂੰ? ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ ਬਈ ਸਾਰੇ ਤੰਦਰੁਸਤ ਹੋਵੋਗੇ, ਠੀਕ ਹੋਵੋਗੇ। ਤੇ ਕੱਲ੍ਹ ਨੂੰ ਸਾਡੇ ਪਿੰਡ ਲੋਪੋਂ ਵਿਖੇ ਨਗਰ ਕੀਰਤਨ ਆ, ਜੋ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਯਾਦ ਵਿੱਚ ਮਨਾਇਆ ਜਾਂਦਾ, ਇੱਥੇ ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ। ਤੇ ਸਾਡੇ ਵੱਲੋਂ ਆ ਵੀਰਾਂ ਵੱਲੋਂ ਆ ਬਾਈ ਗੁਰਜੀਤ ਚੇਅਰਮੈਨ, ਆ ਬਾਈ ਅਨਮੋਲ ਹੁਣੀ, ਸਾਰੇ ਸਾਡੇ ਪਿੰਡ ਦੇ ਸੱਜਣ ਬੂਟੇ ਹੁਣੀ, ਸਾਰੇ ਪਵਣੇ ਹੁਣੀ ਖੜੇ ਆ। ਤੇ ਅੱਜ ਅਸੀਂ ਬੂਟੇ ਲੈ ਕੇ ਆਏ ਉਹਨਾਂ ਦੀ ਯਾਦ ਵਿੱਚ, ਸਾਰੇ ਪਿੰਡ ਚ ਲਾਉਣੇ ਆ। ਤੇ ਇੱਕ ਬਸ ਆ ਸਾਡੀ ਬੇਨਤੀ ਇੰਨੀ ਕੁ ਆ ਕਿ ਜਿੱਥੇ ਜਿੱਥੇ ਬੂਟੇ ਲੱਗੇ ਹੋਣਗੇ ਵੀਰੇ, ਖਰਾਬ ਕਰਨ ਦੀ ਕੋਸ਼ਿਸ਼ ਨਾ ਕਰਿਓ, ਇਹਨਾਂ ਦੀ ਸੰਭਾਲ ਕਰਨੀ ਆ ਆਪਾਂ ਸਾਰਿਆਂ ਨੇ ਰਲ ਕੇ।
ਕਿਉਂਕਿ ਇਹ ਜਿਹੜੇ ਬੂਟੇ ਆਪਾਂ ਲਾਉਣ ਲੱਗੇ ਆ, ਇਹ ਬੂਟੇ ਆਪਾਂ ਆਪਣੇ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਉਹਨਾਂ ਦੀ ਯਾਦ ਚ ਲਾਉਣ ਲੱਗੇ ਆ ਵੀ ਆਪਣੇ ਪਿੰਡ ਦੇ ਵਿੱਚ ਆਏ ਸੀਗੇ, ਮੰਨ ਲਾ ਵੀ 17 ਸਾਉਣ ਨੂੰ ਆਏ ਸੀ, ਇਹ ਉਹਨਾਂ ਦੀ ਯਾਦ ਚ ਲਾਉਣ ਲੱਗੇ ਆ। ਇਹ ਬੂਟੇ ਪਿੰਡ ਵਾਲਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ, ਵੀਰ ਬਣਿਆ ਇਹਨਾਂ ਦੀ ਸੰਭਾਲ ਕਰ ਲਿਓ, ਕਿਉਂਕਿ ਬਈ ਇਹ ਆਪਾਂ ਉਹਨਾਂ ਦੀ ਯਾਦ ਚ ਲੱਗੇ।
ਇੱਕ ਗੱਲ ਹੋਰ ਬਾਈ, ਇਹ ਅਸੀਂ ਸਟਾਰਟਿੰਗ ਇੱਥੋਂ ਕਿਉਂ ਕਰਨ ਲੱਗੇ ਆ? ਕਿਉਂਕਿ ਅਸੀਂ ਸਕੂਲਾਂ 'ਚ ਇਹ 'ਚ ਪੜ੍ਹਦੇ ਰਹੇ ਆ। ਇਹ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਨਾਮ ਤੇ ਉਹ ਜ਼ਰੂਰ ਦਿਖਾ ਦਿਓ ਵੀਰੇ, ਚੰਗਾ।
ਹਰਗੋਬਿੰਦ ਸਾਹਿਬ ਜੀ ਦੀ ਮਾੜਾ ਉੱਧਰ ਦਿਖਾ ਦਿਓ। ਹਾਂਜੀ।
ਹਾਂ, ਤਾਂ ਕਰਕੇ ਇੱਥੋਂ ਅਸੀਂ ਸਟਾਰਟਿੰਗ ਕਰਨ ਲੱਗੇ, ਇੱਥੋਂ ਬੂਟੇ ਸਟਾਰਟ ਕਰਾਂਗੇ, ਸਾਰੇ ਪਿੰਡ ਚ ਲਾਵਾਂਗੇ ਹਨਾ, ਜਿੱਥੇ ਜਿੱਥੇ ਲੱਗਦੇ ਹੋਣਗੇ।
ਮੰਨ ਲਾ ਵੀ ਵੈਸੇ ਤਾਂ ਮੰਨ ਲਾ ਵੀ ਪਿੰਡ ਪੱਧਰ ਤੇ ਚਹਿਣੇ ਮੰਨ ਲਾ ਵੀ ਆਪਣੇ ਨਰੇਗਾ ਵਾਲੇ ਹੋ ਗਏ ਜਾਂ ਹੋਰ ਆਪਣੇ ਪਿੰਡ ਦੀਆਂ ਸੰਸਥਾ ਹੈਗੀਆਂ ਹੈਗੀਆਂ ਜਿਨ੍ਹਾਂ ਨੇ ਕਾਫੀ ਪਿੰਡ ਦੇ ਵਿੱਚ ਮੰਨ ਲਾ ਵੀ ਵੱਡੇ ਲੈਵਲ ਤੇ ਬੂਟੇ ਲਾਏ ਹੋਏ ਆ, ਪਰ ਇਹ ਬੂਟੇ ਉੱਥੇ ਉੱਥੇ ਲੱਗਣਗੇ ਪਿੰਡ ਦੇ ਆਲੇ ਦੁਆਲੇ ਜਾਂ ਸੜਕਾਂ ਤੇ ਜਿੱਥੇ ਬੂਟਾ ਕੋਈ ਮਰਿਆ ਹੋਇਆ ਏ ਜਾਂ ਉੱਥੋਂ ਮੰਨ ਲਾ ਖਰਾਬ ਹੋ ਗਿਆ ਗਾ।
ਹਾਂ, ਹਾਂਜੀ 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 ਵੀਰੇ। ਬੂਟੇ ਲਾਏ ਆ, ਹਾਂਜੀ। ਹਾਂ ਹਾਂਜੀ ਹਾਂ, ਖਰਾਬ ਹੋ ਗਿਆ। ਮੈਂ ਤਾਂ ਆਹੀ ਗੱਲ ਕਹਿਣਾ ਬਾਈ ਅਨਮੋਲ, ਜਿੱਥੇ ਜਿੱਥੇ ਖਰਾਬ ਹੋਇਆ ਚੱਲ ਆਪਾਂ ਉੱਥੇ ਲਾਉਣੇ ਆ, ਬਹੁਤ ਵਧੀਆ ਗੱਲ ਆ।
ਹਾਂਜੀ ਜੀ
ਤੇ ਉੱਥੇ ਜਿਨ੍ਹਾਂ ਦੇ ਘਰਾਂ ਮੂਹਰੇ ਲੱਗੇ ਹੋਣਗੇ ਵੀਰੇ, ਜਿੱਥੇ ਲੱਗੇ ਹੋਣਗੇ ਨਾ, ਕਿਰਪਾਲਤਾ ਕਰਕੇ ਇਹਨਾਂ ਦੀ ਦੇਖ ਸੰਭਾਲ ਜ਼ਰੂਰ ਕਰਿਓ, ਕਿਉਂਕਿ ਸਾਡਾ ਵੀ ਫਰਜ਼ ਆ, ਅਸੀਂ ਵੀ ਆਵਾਂਗੇ ਜ਼ਰੂਰ।
ਜੀ,
ਪਰ ਜਦੋਂ ਨਾ ਕਈ ਵਾਰੀ ਆਪ ਦਾ ਫਰਜ਼ ਹੀ ਬਣਦਾ ਉਹਨਾਂ ਦਾ ਕਿ ਤੁਸੀਂ ਵੀ ਬਾਈ ਸੰਭਾਲ ਕਰਿਓ ਇਹਨਾਂ ਦੀ ਜਿੱਥੇ ਜਿੱਥੇ ਲੱਗਣਗੇ, ਕਿਉਂਕਿ ਖਰਾਬ ਨਾ ਹੋਣ। ਬਸ ਇਹ ਚੱਲ ਪੈਣ ਵਧੀਆ, ਉਸ ਤੋਂ ਅੱਗੇ ਫੇਰ ਵੀ ਲੈ ਕੇ ਆਵਾਂਗੇ।
ਫੇਰ ਵੀ ਲੈ ਕੇ ਆਵਾਂਗੇ। ਤੇ ਵੀਰ ਬਣੇ ਇਹ ਮੰਨ ਲਾ ਵੀ ਤਾਂ ਹੀ ਵੀਡੀਓ ਪਾਉਣ ਦਾ ਸਾਡਾ ਕੋਈ ਖਾਸ ਮਕਸਦ ਨਹੀਂ ਸੀਗਾ, ਪਰ ਇੱਕ ਵੀ ਐ ਹੋ ਜਾਂਦਾ ਵੀ ਅਸੀਂ ਪਿੰਡ ਦੇ ਵਿੱਚ ਹਰ ਇੱਕ ਨੂੰ ਨਹੀਂ ਦੱਸ ਸਕਦੇ ਹੈਗੇਗੇ।
ਹਾਂਜੀ ਹਾਂਜੀ ਹਾਂ। ਹਾਂ ਹਾਂਜੀ ਹਾਂਜੀ।
ਵੀਡੀਓ ਅਸੀਂ ਤਾਂ ਪਾ ਕੇ ਦੱਸ ਰਹੇ ਹਾਂ ਵੀ ਹਰ ਇੱਕ ਪਿੰਡ 'ਚ ਮਤਲਬ ਵੀ ਪਤਾ ਲੱਗ ਜੂਗਾ ਵੀ ਆਹ ਆਹ ਥਾਂ ਤੇ ਬੂਟੇ ਲੱਗੇ ਹੋਏ ਆ, ਤੇ ਆਪ ਹੀ ਆਪ ਦੀ ਜ਼ਿੰਮੇਵਾਰੀ ਸਮਝ ਕੇ ਮਤਲਬ ਵੀ ਆਪਾਂ ਇਸ ਦੀ ਸੰਭਾਲ ਕਰ ਸਕੀਏ।
ਬੂਟੇ ਲੱਗੇ ਆ। ਇੱਕ ਮੇਨ ਮਕਸਦ ਇਹੀ ਆ ਕਿ ਕੱਲ ਨੂੰ ਨਗਰ ਕੀਰਤਨ ਆ, ਕੱਲ ਨੂੰ ਬਾਬੇ ਦਾ ਦਿਨ ਆ, ਤਾਂ ਕਰਕੇ ਅੱਜ ਲਾਉਣ ਲੱਗੇ ਆ।
ਹਾਂ, ਇਹ ਲਾਉਣ ਨੂੰ ਆਪਾਂ ਕੱਲ ਨੂੰ ਵੀ ਲਾ ਸਕਦੇ, ਕਿਉਂਕਿ ਆਪਾਂ ਵੀਰੇ ਉੱਥੇ ਚਹਿਣੇ ਫੋਟੋਗ੍ਰਾਫੀ ਦਾ ਕਰਦੇ ਆ ਹਨਾ ਕੰਮ, ਉਹਦਾ ਕਰਕੇ ਵੀ ਵੀਰੇ ਅਸੀਂ ਉੱਧਰ ਬਿਜ਼ੀ ਹੋਣਾ ਹੈ, ਤਾਂ ਕਰਕੇ ਇੱਕ ਦਿਨ ਪਹਿਲਾਂ ਆਪਾਂ ਇਹ ਜਿਹੜੇ ਬੂਟੇ ਲਾਉਣ ਦਾ
ਹਾਂਜੀ ਉਹ ਤੇ ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਉਹ ਤਾਂ ਆਪਣੇ ਪਿੰਡ ਦਾ ਬਾਈ ਪ੍ਰੋਗਰਾਮ ਆ ਨਾ ਸਾਰੇ ਦਾ, ਤੇ ਉਹ ਤਾਂ ਆਪਾਂ ਉੱਥੇ ਇਕੱਠੇ ਹੋਣਾ ਸਾਰਿਆਂ ਨੇ, ਆਪਾਂ ਰੌਣਕ ਨੂੰ ਵਧਾਉਣਾ ਨਾ ਆਪਣੇ ਨਾਲ।
ਜੀ। ਹਾਂਜੀ,
ਇਹ ਵੀ ਗੱਲ ਨਹੀਂ ਕਿ ਆਪਾਂ ਬਈ 60 ਲਿਆਏ 70 ਲਿਆਏ ਆ, ਅਨਲਿਮਟਿਡ ਬੂਟੇ ਆ, ਕੋਈ ਗਿਣ ਕੇ ਨਹੀਂ ਲਿਆਂਦੇ ਹੈਗੇ, ਗਿਣਤੀ ਨਹੀਂ ਲਿਆਂਦੀ ਵੀ ਆਪਾਂ 100 ਲਿਆਂਦਾ 150 ਬੂਟਾ ਲਿਆਂਦਾ, ਇਹਦਾ ਨਹੀਂ ਕੋਈ ਮਤਲਬ।
ਕੋਈ ਗਿਣਤੀ ਨਹੀਂ ਕੀਤੀ ਹੋਈਗੀ। ਹਾਂ,
ਫਿਰ ਅੱਗੇ ਤੋਂ ਵੀ ਆਪਾਂ ਲਾਉਣੇ ਆ ਸਾਰੇ ਪਿੰਡ 'ਚ। ਹਾਂ ਬਾਈ ਗੁਰਜੀਤ ਸਿੰਘ ਬੋਲਣਾ ਕੁਛ?
ਤੇ ਵੀਰ ਬਣੇ ਇਹ ਹੱਥ ਜੋੜ ਕੇ ਬੇਨਤੀ ਹੈ ਸਾਡੀ ਇਹ ਵੀ ਸਾਰੇ ਜਣੇ ਲਾਜ਼ਮੀ ਇਹਨਾਂ ਦੀ ਸੰਭਾਲ ਕਰਿਓ।
ਹਾਂ
ਜੇ ਕਿਸੇ ਨੂੰ ਮੰਨ ਲਾ ਵੀ ਘਰੇ ਲਾਉਣ ਨੂੰ ਵੀ ਚਾਹੀਦੇ ਆ ਬੂਟੇ, ਤਾਂ ਉਹ ਵੀ ਬਾਈ ਗੁਰਜੀਤ ਨਾਲ ਤੁਸੀਂ ਸੰਪਰਕ ਕਰ ਲਿਓ।
ਤੇ ਹਾਂਜੀ, ਇਹ
ਤੇ
ਪ੍ਰੋਵਾਈਡ ਕਰਾ ਦਾਂਗੇ।
ਹਾਂ
ਹਾਂ, ਇਹ ਸਾਰੇ ਮੁੰਡੇ ਸਾਰੇ ਬਹੁਤ ਉਦਮ ਕਰਦੇ ਆ ਵਿਚਾਰੇ ਪਿੰਡ ਲਈ।
ਬਾਈ, ਮੰਨ ਲਾ ਵੀ ਤੁਸੀਂ ਗੁਰਜੀਤ ਨਾਲ ਤੁਸੀਂ ਸੰਪਰਕ ਕਰ ਲਿਓ ਤੇ ਇਹ ਤੁਹਾਨੂੰ ਬੂਟੇ ਹੋਰ ਛੱਡੋ ਯਾਰ, ਅਸੀਂ ਤੁਹਾਡੇ ਘਰੇ ਤੱਕ ਪਹੁੰਚਾ ਦਾਂਗੇ।
ਹਾਂ ਹੂੰ ਹਾਂ ਹਾਂ,
ਵੀ ਮੰਨ ਲਾ ਤੁਸੀਂ ਇੱਕ ਵਾਰ ਸਾਨੂੰ ਫੋਨ ਕਰ ਦਿਓ ਵੀ ਸਾਨੂੰ 2 ਚਾਹੀਦੇ ਆ, 4 ਚਾਹੀਦੇ ਆ।
ਨਹੀਂ ਨਹੀਂ, ਹਾਂ ਸਹੀ ਗੱਲ ਹੈ। ਇਹ ਸਕੂਲ ਦੇ ਨਾਲ ਨਾਲ ਇਹ ਪਿੰਡ ਦੇ ਸੇਵਾ ਵਾਲੇ ਕੰਮ ਵੀ ਬਹੁਤ ਕਰਦਾ ਮੁੰਡਾ।
ਤੇ
ਹਾਂਜੀ, ਚਲੋ ਵੀਰੇ ਧੰਨਵਾਦ।
ਬਹੁਤ ਕਰਦਾ, ਬਹੁਤ ਕਰਦਾ।
ਵੀਡੀਓ ਨੂੰ ਜਿੱਥੋਂ ਤੱਕ ਪਹੁੰਚੂਗੀ ਅੱਗੇ ਤੋਂ ਅੱਗੇ ਸ਼ੇਅਰ ਕਰਿਓ। ਧੰਨਵਾਦ ਜੀ ਸਰ।
ਧੰਨਵਾਦ। ਨਾਲ ਦੀ ਨਾਲ ਤੁਹਾਨੂੰ ਹੁਣ ਜਿੱਥੇ ਇੱਥੇ ਲਾਵਾਂਗੇ ਉਹ ਵੀ ਵਿੱਚ ਕਲਿੱਪ ਐਡ ਕਰ ਦਾਂਗੇ ਤੇ ਲਾਉਂਦੇ ਤੁਹਾਨੂੰ ਉਹ ਵੀ ਦਿਖਾ ਦਾਂਗੇ ਵੀ ਇੱਥੇ ਇੱਥੇ ਆਪਾਂ ਲਾਏ ਹੋਏ ਆ।
ਹਾਂਜੀ,
ਤੇ ਹੁਣ ਆਪਾਂ ਸ਼੍ਰੀ ਗੁਰੂ ਹਰਿਗੋਬਿੰਦ senior secondary school Lopo ਇੱਥੋਂ ਆਪਾਂ ਸਟਾਰਟ ਕੀਤਾ ਏ।
ਇੱਥੋਂ ਆਗਾਜ਼ ਕਰਾਂਗੇ। ਹਾਂਜੀ
ਆਪਣੇ ਮਤਲਬ ਗੁਰੂ ਸਾਹਿਬ ਦੀ ਯਾਦ 'ਚ ਇਹ ਸਕੂਲ ਬਣਿਆ ਹੋਇਆ ਏ ਤੇ ਇੱਥੇ ਆਪਾਂ ਤਾਂ ਕਰਕੇ ਪਹਿਲਾਂ ਵੀ ਸਟਾਰਟ ਇੱਥੋਂ ਹੀ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹਾਂਜੀ ਹਾਂ, ਚਲੋ ਵੀਰੇ ਲਾਉਣ ਲੱਗੋ।
ਠੀਕ ਹੈ, ਲਾਈਏ ਵੀਰੇ, ਚੱਕੋ ਕਰਾਂ ਬਾਈ, ਚੱਕੋ ਕਰਾਂ, ਕੱਢੋ ਕਰਾਂ ਬਾਈ।
ਵੀਰੇ ਕਾਫੀ ਤਰ੍ਹਾਂ ਦੇ ਬੂਟੇ ਆ ਨਾ, ਨਿੰਮਾਂ ਵੀ ਆ, ਬਰਕੈਨਾ ਵੀ ਆ, ਜਾਮਣਾ ਵੀ ਆ।
ਹਾਂ, ਜਾਮਣਾ ਬਾਈ। ਇੱਕ ਹੋਰ ਅਸੀਂ ਮੰਨ ਲਾ ਵੀ ਆਹ ਅਸੀਂ ਸਪੈਸ਼ਲ ਲਿਆਂਦੀ ਯਾਰ, ਉਹ ਕਹਿੰਦਾ ਭੇੜਿਆਂ ਦੇ ਹੈਗੇ ਆ ਬੂਟੇ, ਆਹ ਵਾਲੇ।
ਹੂੰ, ਠੀਕ ਆ, ਠੀਕ ਆ ਵੀਰੇ, ਹਾਂ ਵਧੀਆ ਗੱਲ ਆ ਯਾਰ ਹਰੇ।
ਇਹ ਜੰਗ ਹਾਡਾਂ ਭੇੜੇ ਨਹੀਂ ਹੁੰਦੇਗੇ, ਇਹ ਭੇੜੇ ਆ।
ਹੂੰ
ਮੰਨ ਲਾ ਵੀ ਆਪਾਂ ਇਹਦਾ ਚੂਰਨ ਬਣਾ ਕੇ ਰੱਖ ਸਕਦੇ ਆ ਚਾਹਣੇ, ਜੇ ਕਿਸੇ ਨੂੰ ਕਬਜੀ ਗੁਬਜੀ ਹੋਈ ਹੋਵੇ ਉਹ ਵੀ ਇਹਦੇ 2-4 ਤੋੜ ਕੇ ਪੱਤੇ ਆ ਜਾਂ ਇਹਨੂੰ ਫਲ ਲੱਗੂਗਾ ਜਿਹੜਾ ਉਹ ਵੀ ਖਾ ਸਕਦਾ।
ਹੂੰ ਹੂੰ
ਕੰਮ ਆਉਣ ਵਾਲੀ ਚੀਜ਼ ਆ, ਕੰਮ ਆਉਣ ਵਾਲੀ ਚੀਜ਼ ਆ।
ਵੱਡੀ ਗੱਲ ਅਨਮੋਲ ਵੀਰੇ, ਹਰੇ ਬਾਈ ਆ ਨਾ, ਹਰੇ ਬਾਈ ਤਾਂ ਇਹਦੇ ਚੰਗੀ ਲੱਗਦੀ ਆ ਅੱਖਾਂ ਨੂੰ, ਕੀ ਗੱਲ।
ਹਾਂ, ਚੰਗੀ ਲੱਗਦੀ ਆ ਆਕਸੀਜਨ।
ਹਾਂ ਹੂੰ
ਜੇ ਮੰਨ ਲਾ ਵੀ ਯਾਰ ਆਪਣਾ ਇੰਨਾ ਕੁ ਉਦਮ ਕਰਨਾ, ਆਪਾਂ ਤਾਂ ਕਹਿੰਦੇ ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਵੀ ਹਰ ਇੱਕ ਸੰਭਾਲ ਕਰ ਲਵੇ, ਪਰ ਜੇ ਆਪਾਂ ਪੱਟੇ ਬਹੁਤ ਗਏ ਆ।
ਹੂੰ ਨਹੀਂ ਨਹੀਂ, ਬਹੁਤ ਬਾਈ ਦਰਖਤ ਪੱਟੇ ਬਹੁਤ ਗਏ ਆ ਪਿਛਲੇ ਸਮਿਆਂ 'ਚ, ਕਿਉਂਕਿ ਲੱਗਣ ਇਹ ਭਰਵਾਈ ਹੋਵੇ ਉਹਨਾਂ ਦੀ ਯਾਰ ਆਪਾਂ।
ਹਾਂ ਹਾਂ, ਲਾਉਣੇ ਆ ਬਈ, 5 ਲਾਉਣੇ
ਹਾਂਜੀ ਹਾਂਜੀ, ਚਲੋ ਚਲੋ ਚਲੋ
ਚਲੋ ਪੰਜ ਹੋ ਗਏ।
ਆ, 5 ਲਾਉਣੇ ਆ। ਹਾਂ, ਲਾਇਆ ਆ ਜਾ ਕਰਾਂ। ਜੁੜੇ ਰਹੋ ਗੁਰਾ ਸਾਰੇ ਜਣੇ ਵੀਡੀਓ ਦੇ ਨਾਲ।
ਹਾਂ, ਆ ਜਾਓ ਆ ਜਾਓ ਵੀਰੇ। ਆਪਾਂ
ਹਾਂਜੀ, ਅੰਦਰ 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 ਅੰਦਰ।
ਅੰਦਰ ਲਾਉਣੇ ਆ ਗੁਰਜੀਤ ਨਾ? ਠੀਕ ਹੈ।
ਇਹ ਤੂੰ ਤਾਂ ਦੋ, ਇੱਕ ਜਾਮਣ ਹੈ
ਬਹੁਤ ਫੈਲ ਜਾਣਾ ਸੁਖਚੈਨ ਦਾ ਬੂਟਾ ਤਾਂ।
ਲੱਗੇ ਹੋਏ ਆ ਇਹਦੇ ਵਿੱਚ ਲਾ ਦੇ ਯਾਰ, ਇੱਕ ਹੋਰ ਨਾਲ ਆਹ ਬਣੀ ਤੁਰਿਆ, ਇਹਦੇ ਚ ਲਾ ਦੇ।
ਹਾਂ ਵੀ ਅੰਦਰ।
ਇੱਥੋਂ ਹੀ ਸਟਾਰਟ ਕਰ ਗਿਆ। ਆਹ ਲਾ ਦਈਏ ਇੱਥੇ।
ਇੱਥੋਂ ਲਾ ਬਾਈ।
ਦੇਖੋ ਕਿਹੜਾ ਲਾਉਣਾ।
ਚਲੋ ਵਧੀਆ ਸਟੇਜ ਜਿਹੜਾ ਟਕੇ।
ਢੇੜੇ ਲਾਉਣੇ
ਹਾਂ,
ਹੈ, ਇੱਕ ਉਧਰਲੇ ਪਾਸੇ ਲਾ ਦੂੰ,
ਆ ਬਾਈ ਕੱਢ ਟੋਆ ਬੂਟੇ ਵੀਰੇ।
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ।
ਹੂੰ ਹੂੰ ਹੂੰ
ਥੱਲਿਓਂ ਪਾੜ ਦੇ ਵਾਲੀ ਗੱਲ ਲਵਾ,
ਲੈ ਵੀ ਮੱਲਾ ਬੱਚਿਆਂ ਨੂੰ ਛਾਂ ਨਹੀਂ ਹਨਾ,
ਇੱਥੋਂ ਪਾੜ
ਖੜੀ ਨਾ।
ਹੂੰ
ਬਸ, ਇੱਧਰੋਂ ਭਲਾ ਰਹਿਣ ਦੇ ਪਾੜ ਨੂੰ।
ਦੇਖੋ ਟੋਆ।
ਬਸ ਹਟ ਹਟ, ਬਹੁਤ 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 ਆ ਮੈਂ ਕਹਿੰਦਾ।
ਚਲ ਬਸ ਬਾ ਬੁੱਢੇ।
ਬਹੁਤ ਬਹੁਤ ਬਾਈ।
ਐਂ ਲਾ ਦੀ ਬਸ ਨਾ।
ਹਾਂ, ਮਾੜਾ ਜਿਹਾ ਇਹਨੂੰ ਪੋਲਾ ਜਿਹਾ ਕਰ ਲਾ ਬਾਈ ਹੱਥ ਨਾਲ।
ਹੂੰ ਹੂੰ ਹੂੰ
ਹਾਂ ਇਹ ਪਾਣੀ ਦਾ ਸਿਮ ਰਾਜੇ ਜੋ ਬਸ। ਹਾਂ, ਸਹੀ ਹੈ ਬਾਈ। ਹਾਂ, ਪਾੜ
ਲਾ ਚਨੇ, ਤੂੰ ਲਾ।
ਬਸ ਕੋਈ ਨਾ ਬਾਈ, ਇਹ ਨਹੀਂ ਲਾ।
ਲਾ ਚੱਲ, ਕੋਈ ਲਾ ਦਿਓ ਜਿਹੜਾ ਮਰਜ਼ੀ।
ਲਾ ਆ ਪਾੜ ਦੇ ਯਾਰ ਬੂਟਾ।
ਨਹੀਂ ਨਹੀਂ, ਉਹ ਥੱਲੇ ਨਿਕਲ ਜਾਣਾ ਗਾ।
ਠੀਕ ਹੈ, ਠੀਕ ਹੈ।
ਹਾਂ, ਥੱਲੇ ਨਿਕਲ ਜਾਣਾ, ਕੋਈ ਗੱਲ ਨਹੀਂ ਬਾਹਲਾ।
ਬਾਈ, ਪੈਪ ਖਿੱਚ ਲਿਆ ਪਾਣੀ।
ਪੈਪ ਪਾ, ਥੋੜਾ ਜਿਹਾ ਹੀ ਪਾ ਦਿਓ ਪਾਣੀ, ਜਾਣੀ ਕਿ ਪਿਆ ਵਾ।
ਹਾਂ, ਮਾੜਾ।
ਹਾਂ, ਬਾਲਟੀ ਨਾਲ ਪਾ ਦਿੰਦੇ ਬਾਬੂ। ਜਾਮਣ ਲਾ ਦੇ ਉਧਰ।
ਬਸ ਬਾਈ, ਤੁਰ ਪੈਣਾ।
ਚੱਲ ਨਿੱਕਿਓ, ਗੱਡੀ ਮਾਰ।
ਬਸ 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 ਬਸ, ਹੁਣ ਨਾ ਪਾਈ, ਪਾਣੀ ਖੜੂ ਹੁਣ ਬਾਈ, ਬਸ।
ਸਿੱਧਾ ਕਰ ਦੇ ਠੀਕ ਆ।
ਸਿੱਧਾ ਹੋ ਜਾਣਾ। ਆ ਜਾਊਗਾ।
ਹੋਰ ਲਾ ਲਾਂਗੇ ਮੈਂ।
ਹੈ, ਇਹ ਵਿੱਚ ਹੀ ਰਹਿਣ ਦਿੰਦੇ, ਵਿੱਚ ਹੀ ਰਹਿਣ ਦਿੰਦੇ।
ਆਹਾ। ਆਹੋ, ਐਂ ਲਾ ਦਾਂਗੇ।
ਬਸ ਬਸ।
ਪੋਲਾ ਕਰ ਲਓ ਥੱਲੇ।
ਫਿਰ ਇੱਧਰ ਵੀ ਭੇੜੇ ਲਾ ਦੇਣਾ ਸੀ।
ਹੂੰ, ਲਾ ਦੇ, ਲਾ ਦੇ, ਲਾ ਦੇ, ਲਾ ਦੇ। ਲਾ ਦੇ।
ਆਹੀ ਕਿਹੜਾ? ਹਾਂ, ਇਹੀ ਲਾ ਦੇ ਬਾਈ।
ਆਹੋ, ਜਦੋਂ ਜਾਣਾ ਹੁਣ ਸਟੇਜ ਤੇ ਚੜ੍ਹਨਾ, ਛਾਂ ਦਾ ਹੋਇਆ।
ਲੈ।
ਸਾਰੇ ਲਾ ਦੇ ਬਾਬਾ ਯਾਰ।
ਹਾਂ, ਲਾ।
ਨਹੀਂ, ਸਾਰਿਆਂ ਨੂੰ ਤਾਂ ਕੋਈ ਚੱਕਰ ਨਹੀਂ ਆ।
ਨਹੀਂ ਫਿਰ ਹੁੰਦਾ। ਥੱਲੇ ਬੋਲਾ ਰੱਖੀ ਹੁਣ।
ਜੈ ਭਗਵਾਨ ਤੇ ਪਾਤਸ਼ਾਹ।
ਇਹ ਕਿਹੜਾ ਵਾ?
ਓਏ।
ਇੱਥੇ ਲਾ ਦਿੰਨੇ ਆ, ਲਾ ਦਿੰਨੇ ਆ ਜਾਮਣ।
ਦੇਖੋ ਮਾੜਾ।
ਹਾਂ, ਜਾਮਣ ਥੋੜੀ ਹਾਂ, ਜਾਮਣ।
ਇੱਥੇ ਮੈਂ ਕਹਿੰਦਾ ਬਾਹਰ ਕਰ ਕੁਲਦੀਪ ਕੱਢ। ਪੜਿਆ ਹੁੰਦਾ ਚਾਰ ਤੇ ਅੱਜ ਤੈਨੂੰ ਗਾਲਾਂ ਨਾ ਪੈਂਦੀਆਂ ਨਾ।
ਨਹੀਂ ਪੈਂਦੀਆਂ।
ਤੇ ਜਿਹੜੇ ਹੁਣ ਮੰਨ ਨਹੀਂ ਜਵਾਕ ਪੜ੍ਹਦੇ ਹੈਗੇਗੇ, ਕੀ ਕਹਿਣਾ ਚਾਹਣਾ ਉਹਨਾਂ ਨੂੰ?
ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਪੜ੍ਹ ਲਓ, ਕੋਈ ਫਾਇਦਾ ਨਹੀਂ ਕੰਮਾਂ 'ਚ, ਜਿਵੇਂ ਆਪਾਂ ਲੋਫਰਪੁਣਾ ਲੱਗ ਕੇ ਕਰਨਾ, ਲੈ ਕੇ ਕੰਮਾਂ 'ਚ ਕੋਈ ਪੁਣਾ ਨਹੀਂ, ਬਾਅਦ 'ਚ ਬੜਾ ਪਛਤਾਉਣਾ ਪੈਂਦਾ ਫਿਰ ਬਾਈ।
ਹਾਂ। ਹੂੰ, ਤੇ ਉਦੋਂ ਫਿਰ ਮਾਂ ਪਿਓ ਵੀ ਗਾਲਾਂ ਇਹ ਗੱਲ ਕਰਦਾ ਵੀ ਉਦੋਂ ਤਾਂ ਤੈਨੂੰ ਰੋਟੀਆਂ ਦੇ ਕੇ ਤੋਰਦੇ ਸੀ ਤੇ ਸੇਮ ਤੇ ਬਹਿ ਕੇ ਮੁੜ ਆਉਣਾ ਸੀ।
ਬਾਈ ਉਹਨੇ ਕੱਢਣਾ ਹੀ ਕੱਢਣਾ, ਅੱਜ ਮੈਨੂੰ ਆਪ ਨੂੰ ਪਈਆਂ।
ਹਾਂ, ਅੱਜ ਬਹਿ ਗਈਆਂ ਗਾਲਾਂ ਤੈਨੂੰ।
ਤੇ ਜੇ ਤੇਰੇ ਹਿਸਾਬ ਨਾਲ ਜੇ ਨਿੱਕਾ ਪੜ੍ਹ ਜਾਂਦਾ ਤੇ ਕੀ ਲੱਗਦਾ ਅੱਜ ਕੱਲ੍ਹ?
ਅੱਜ ਕੱਲ੍ਹ ਬਾਬੇ ਦੀ ਕਿਰਪਾ।
ਕੌਣ ਨਾ
ਕੌਣ ਨਾ ਕੋ ਚਾਹੇ ਕੁਛ ਨਾ ਲੱਗਦਾ ਯਾਰ।
ਫੈਨ ਯਾਰ।
ਪਰ ਰੌਲਾ ਤਾਂ ਐਂ ਵੀ ਚਾਰ ਜਮਾਤਾਂ ਤਾਂ ਹੋਣੀਆਂ ਸੀਗੀਆਂ ਇਹਦੇ ਕੋਲ, ਪੜ੍ਹੀਆਂ ਹੋਈਆਂ।
ਹਾਂ, ਹਿਸਾਬ ਕਰਨ ਜੋਗਾ ਹੋ ਜਾਂਦਾ ਹੈ ਨਾ।
ਹਾਂ। ਬਾਬਾ ਜਾਮਣ ਉਧਰਲਾ ਉਹ ਹੋਏ ਵੀ ਅਗਰ ਜੀ ਤੇ ਉਹ ਆ ਥੱਲੇ ਲਫਾਫਾ ਫੜ ਲਈ। ਮੈਂ ਕਿਹਾ ਪਹਿਲਾਂ ਲਾਏ ਸੀ ਜਿਹੜੇ, ਹਾਂ, ਉਹ ਮੰਨ ਲਾ ਵੀ ਦੇਖ ਕੇ ਕਈਆਂ ਨੇ ਆਪਣੇ ਪਿੰਡ ਦਿਆਂ ਨੇ ਇਹ ਵੀ ਕਮੈਂਟ ਕੀਤੀ ਵੀ ਬਾਈ ਬਾਅਦ ਚ ਵੀ ਗੌਰ ਰੱਖਿਆ ਕਰੋ ਇਹਨਾਂ।
ਨਹੀਂ ਨਹੀਂ, ਫਿਰ ਹੱਕ ਹੀ ਆ ਬਾਈ, ਕੋਈ ਨਾ ਕਹਿਣ ਤਾਂ ਵਧੀਆ ਗੱਲ ਆ। ਆਪਾਂ ਜੇ ਲਾਇਆ ਤਾਂ ਆਪਾਂ ਧਿਆਨ ਵੀ ਆਪਾਂ ਵੀ ਰੱਖਣਾ ਜ਼ਰੂਰੀ ਆ।
ਪਰ ਅਸੀਂ ਉਹ ਮੰਨ ਲਾ ਕਿ ਬਾਈ ਅਸੀਂ ਬਾਅਦ ਚ ਵੀਡੀਓ ਪਾ ਕੇ ਜਾਂ ਕਿਸੇ ਨੂੰ ਫੋਟੋ ਪਾ ਕੇ ਇਹ ਅਹਿਸਾਸ ਨਹੀਂ ਕਰਾਇਆ ਹੈਗਾ ਵੀ ਅਸੀਂ ਲਾਏ ਸੀਗੇ ਤੇ ਉਹਨਾਂ ਦੀ ਦੇਖ ਰੇਖ ਨਹੀਂ ਕੀਤੀ ਵੀ ਹੈਗੀ।
ਹਾਂ। ਹੂੰ ਹੂੰ ਨਹੀਂ ਨਹੀਂ, ਹੱਕ ਆ, ਹੱਕ ਆਪਣਾ ਹੀ ਬਾਈ, ਜੇ ਆਪਾਂ ਲਾਉਣੇ ਤਾਂ ਆਪਣਾ ਹੀ ਹੱਕ ਆ।
ਹਾਂ।
ਚਲੋ ਉਹ ਤਾਂ ਆਪਾਂ ਭਲਾਈ ਦੀ ਖਾਤਰ ਕਹਿੰਦੇ ਆ ਬਈ ਯਾਰ, ਜਿਨ੍ਹਾਂ ਦੇ ਘਰ ਮੂਹਰੇ ਜਾਂ ਕਿੱਥੇ ਵੀ ਲੱਗੇ ਆ, ਹਰੇਕ ਨੂੰ ਇਹਨੇ ਤਾਂ ਯਾਰ ਆਕਸੀਜਨ ਦੇਣੀ ਆ ਦਰਖਤ ਨੇ ਤਾਂ।
ਹੂੰ ਹੂੰ ਹਾਂਜੀ ਹਾਂਜੀ।
ਠੀਕ ਹੈ ਜੀ।
ਮੈਂ ਨਾ ਬਸ ਕਰ।
ਹੂੰ।
ਬਾਕੀ ਉਹ ਇੱਥੇ ਤਾਂ ਗੌਰ ਰਹਿੰਦੀ ਕੋਈ ਆ ਨਾ ਪਾਣੀ ਦੀ ਹਨਾ।
ਪਹਿਲਾਂ ਉਹ ਜਵਾਕਾਂ ਨੇ ਬਾਲੀਆਂ ਤੋਂ
ਪਾਣੀ ਆ ਕੇ ਇੱਕ ਬਾਲਟੀ ਹੋਰ ਪਾ ਦੇ ਬਾਈ।
ਨਾ ਪਾ ਦੇਣੇ ਉਹ ਕੇਰਾ ਸੁੱਕ ਜੇ ਲੈਣ ਦੇ ਨਾ, 8 ਜੇ ਜਾਊਗਾ।
ਹਾਂ, ਕੇਰਾਂ ਬਹਿ ਜੇ ਆਉਂਦੇ ਹਨਾ। ਚਲੋ।
ਵੈਸੇ ਤਾਂ ਪਹਿਲਾਂ ਹੀ ਬਹੁਤ ਲੱਗੇ ਵੇ ਇੱਥੇ ਦਰਖਤ। ਇਹ ਆ ਸਾਡਾ ਹੈਗਾ ਪਿੰਡ ਵਾਲਾ ਰੋਹੀ ਵਾਲਾ ਰਾਹ ਏ, ਇਹਦੇ ਤੇ ਬਹੁਤ ਜ਼ਿਆਦਾ ਪਹਿਲਾਂ ਹੀ ਬਹੁਤ ਲੱਗੇ ਹੋਏ ਆ, ਪਰ ਇਹ ਅਸੀਂ ਉੱਥੇ ਉੱਥੇ ਲਾਉਣ ਲੱਗੇ ਆ ਜਿੱਥੇ ਜਿੱਥੇ, ਜਿਵੇਂ ਆਹ ਤੂਤ ਸੀਗਾ, ਇਹ ਜੜਾਂ ਚੋਂ ਤਾਂ ਚੱਲਿਆ ਹੋਇਆ ਏ, ਜੜਾਂ ਚੋਂ ਚੱਲਿਆ ਹੋਇਆ, ਪਰ ਤਾਂ ਤੋਂ ਇਹ ਸੁੱਕ ਗਿਆ ਹੈਗਾ।
ਲਿਆਵਾਂ ਨਿੱਕੇ ਇੱਕ? ਕਿਹੜਾ ਲਾਈਏ?
ਇਹ ਅਸੀਂ ਇੱਥੇ ਲਾਉਣ ਲੱਗਿਆ ਜਾਮਣ ਇੱਕ, ਨਾਲੇ ਤਾਂ ਪਿੰਡ ਦੇ ਨੇੜੇ ਆ, ਜਵਾਕ ਆ ਜਿਹੜੇ ਆਪਣੇ ਹਨਾ ਖਾਣੀਆਂ ਆਈਆਂ, ਉਹ ਖਾ ਜਾ ਕਰਨਗੇ ਆ ਕੇ। ਤੇ ਹੈ ਤੂੰ ਇੱਕ ਲਾਓ, ਜਿਹੜਾ ਮਰਜ਼ੀ ਲਾਇਓ।
ਕਿਹੜਾ ਲਾਈਏ?
ਵੈਸੇ ਤਾਂ ਇਹ ਰਾਹ ਤੇ ਵੀ ਵਿਕਾਸ ਕਮੇਟੀ ਨੇ ਬਹੁਤ ਲਾਏ ਆ, ਤੇ ਸਾਡੇ ਨਰੇਗਾ ਜਿਹੜੇ ਪਿੰਡ ਦੇ ਮਾਤਾ ਭੈਣਾਂ ਭਰਾ ਸਾਡੇ ਜਿਹੜੇ ਨਰੇਗਾ 'ਚ ਕੰਮ ਕਰਦੇ ਆ, ਉਹਨਾਂ ਨੇ ਵੀ ਬਹੁਤ ਲਾਏ ਹੋਏ ਆ। ਇਹ ਵਿੱਚ ਹੀ ਅਸੀਂ ਆ ਤੂਤ ਲਾਉਣ ਲੱਗੇ ਆ। ਤੂਤ ਆ ਬੂਟੇ,
ਹਾਂ, ਤੂੰ ਤਾਂ
ਆ ਜਾਓ ਕਰਾ ਜਾਓ। ਵੀਰ ਬਣਿਆ ਇੱਕ ਕੰਮ ਹੋਰ ਕਰਿਓ ਹਨਾ, ਜਿੰਨੇ ਵੀ ਪਿੰਡਾਂ 'ਚ ਕੋਈ ਗੁਰੂ ਪੀਰ ਹੈਗਾ ਏ, ਉਹਨਾਂ ਦੀ ਯਾਦ 'ਚ ਮੰਨ ਲਾ ਵੀ ਇੱਕ ਦਿਨ ਪਹਿਲਾਂ ਜਾਂ ਦੋ ਦਿਨ ਪਹਿਲਾਂ ਹਨਾ ਗੁਰਜੀਤ ਹਨਾ, ਇੰਨੇ ਨਾਲ ਐ ਹੋ ਜਾਂਦਾ ਵੀ ਜੇ ਤੁਸੀਂ ਮੰਨ ਲਾ ਵੀ ਉਹਨਾਂ ਦੀ ਯਾਦ 'ਚ ਲਾਓਗੇ ਤਾਂ ਇੱਕ ਮਨ ਨੂੰ ਜਿਹੜਾ ਸਕੂਨ ਹੁੰਦਾ ਏ ਉਹ ਵੀ ਬੈਟਰ ਮਿਲਦਾ ਏ। ਨਾਲ ਦੀ ਨਾਲ ਇਹ ਗੱਲ ਵੀ ਆ ਵੀ ਉਹਨਾਂ ਦੀ ਯਾਦ 'ਚ ਲੱਗੇ ਹੋਏ ਹੋਣਗੇ ਤਾਂ
ਜਿਵੇਂ ਹੁਣ ਆਪਣੇ ਕੱਲ੍ਹ ਨੂੰ ਨਗਰ ਕੀਰਤਨ ਆ ਛੇਵੇਂ ਪਾਤਸ਼ਾਹੀ ਮਹਾਰਾਜ ਦਾ, ਤੇ ਆਪਾਂ ਉਹਨਾਂ ਦੀ ਯਾਦ 'ਚ ਬੂਟੇ ਲਾਉਣ ਲੱਗੇ ਆ ਪਿੰਡ 'ਚ।
ਹੂੰ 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 ਹਾਂ ਹਾਂ।
ਤੇ ਆਪਾਂ ਪਿੰਡ ਵਾਲਿਆਂ ਨੂੰ ਵੀ, ਜਿਵੇਂ ਇਹ ਰਾਹ ਵਾਲਿਆਂ ਨੂੰ ਤੇ ਖੇਤ ਵਾਲਿਆਂ ਨੂੰ, ਇਹਨਾਂ ਨੂੰ ਅਪੀਲ ਕਰਦੇ ਆ ਵੀ ਇਹਨਾਂ ਦੀ ਕੇਅਰ ਕੀਤੀ ਜਾਵੇ।
ਹਾਂ।
ਵੀ ਉਹ ਜਿਵੇਂ ਹੁਣ ਥੋੜਾ ਜਿਹਾ ਉੱਪਰ ਕਰ ਲਾ।
ਹੂੰ। ਕਿਵੇਂ ਗੁਰਜੀਤ?
ਜਿਵੇਂ ਹੁਣ ਵੀ ਟੈਂਪਰੇਚਰ ਵੀ ਆਪਣਾ 46 47 ਡਿਗਰੀ ਰਿਹਾ, ਤੇ ਦਿੱਲੀ 'ਚ ਤਾਂ ਮੈਨੂੰ ਲੱਗਦਾ 50 ਡਿਗਰੀ ਦੇ ਲਗਭਗ, 50 ਡਿਗਰੀ ਸੀ ਸ਼ਾਇਦ।
ਹਾਂ। ਹਾਂ।
ਤੇ ਵੀ ਵਾਤਾਵਰਨ ਨੂੰ ਆਪਾਂ ਯਾਨੀ ਕਿ ਵੱਧ ਤੋਂ ਵੱਧ ਬੂਟੇ ਲਾ ਕੇ,
ਜੇ ਤੁਸੀਂ ਮੰਨ ਲਾ ਵੀ ਦੁਬਈ ਵਰਗੇ ਮੁਲਕਾਂ ਦੇ ਵਿੱਚ ਉਹ ਆ ਮੰਨ ਲਾ ਵੀ ਆ ਉਹਦਾ ਟੈਂਪਰੇਚਰ ਆ ਜਿਹੜਾ ਕੰਟਰੋਲ ਕਰ ਸਕਦੇ ਆ, ਅਰਬ ਦੇ ਜਿੱਥੇ ਮਤਲਬ ਹਰ ਵਾਰ ਧੁੱਪ ਹੀ ਪਈ ਜਾਂਦੀ, ਧੁੱਪ ਹੀ ਪਈ ਜਾਂਦੀ ਆ, ਉਹ ਕੋਸ਼ਿਸ਼ ਕਰਕੇ ਆਪਦਾ ਟੈਂਪਰੇਚਰ ਆ ਜਿਹੜਾ ਉਹਨਾਂ ਨੇ ਬਹੁਤ
ਹਾਂ, ਅਰਬ ਦੇਸ਼, ਹਾਂ, ਉਹ ਹੋਰਾਂ ਪਿੰਡਾਂ ਨਾਲੋਂ ਆਪਣਾ ਪਿੰਡ ਫੇਰ ਵੀ ਬਹੁਤ ਵਧੀਆ। ਆਹ ਰਾਹ ਤੇ, ਰੋਹੀ ਵਾਲੇ ਰਾਹ ਤੇ ਪਹਿਲਾਂ ਦਰਖਤ ਜਮਾਂ ਨਹੀਂ ਸੀ ਹੈਗੇ।
ਕਈ ਮੰਨ ਲਾ ਵੀ ਇੱਕ ਹੋਰ ਵੀ ਹੁੰਦਾ ਗੁਰਜੀਤ, ਕਈ ਪਿੰਡਾਂ ਵਾਲੇ ਕਹਿ ਦਿੰਦੇ ਨਾ ਵੀ ਮੋਟਰਾਂ ਦੇ ਦਰਖਤ ਨਹੀਂ ਹੈਗੇਗੇ, ਪਰ ਸਾਡੇ ਪਿੰਡ ਦੇ ਤੁਹਾਨੂੰ ਮੋਟਰਾਂ ਦੇ ਮਾੜਾ ਇੱਧਰ ਹੋ ਕੇ ਉੱਥੇ ਮਾਰੀ ਕਰਿਆ ਕੈਮਰਾ। ਉਹ ਦੇਖ ਲਓ, ਦੋ ਬਾਬੇ ਵੀ ਬੈਠੇ ਆ ਉੱਥੇ। ਮੰਨ ਲਾ ਵੀ 6-7 ਦਰਖਤ ਉੱਥੇ ਲੱਗੇ ਹੋਏ ਆ।
ਹਾਂ,
ਉਦੋਂ ਪਰੇ ਤਾਂ ਫਿਰ ਬਾਗ ਆ।
ਹਾਂ, ਇੱਥੇ ਇੱਧਰ ਦੇਖ ਲਓ ਤੁਸੀਂ, ਇੱਥੇ ਕੋਈ ਮੋਟਰ ਨਹੀਂ ਹੈਗੀ। ਇੱਥੇ ਆ ਤਿੰਨ ਦਰਖਤ ਲੱਗੇ ਆ, ਕੋਈ ਮੋਟਰ ਨਹੀਂ ਲੱਗੀ ਵੀ। ਆਹ ਏ, ਇੱਥੇ ਕੋਈ ਮੋਟਰ ਨਹੀਂ ਹੈਗੀ, ਉਹ ਵਿੱਚ ਪਿੱਪਲ ਲੱਗਿਆ ਹੋਇਆ ਹੈਗਾ। ਪਰ ਵੀ ਹੋਰਾਂ ਪਿੰਡਾਂ ਨਾਲੋਂ ਸਹੀ, ਹੋਰ ਆਪਣੇ ਜ਼ਿੰਮੇਵਾਰੀ ਨਹੀਂ ਲੈਂਦੇ ਹੈਗੇ।
ਨਹੀਂ ਨਹੀਂ ਨਹੀਂ, ਆਪਣੇ ਪਿੰਡ ਦੀ ਜਿਵੇਂ ਵਿਕਾਸ ਕਮੇਟੀ ਵਾਲੀ ਟੀਮ ਆ, ਉਹਨੇ ਵੀ ਬਹੁਤ ਵਧੀਆ ਕੰਮ ਕੀਤਾ ਹੋਇਆ, ਜਿਵੇਂ ਆਹ ਸਾਰੇ ਰਾਹ ਤੇ ਦਰਖਤ ਲੱਗੇ ਹੋਏ ਆ।
ਹਾਂ, ਤੇ ਉਹਨਾਂ ਨੇ ਇੰਨੀ ਮਿਹਨਤ ਕੀਤੀ ਇਹ ਬੂਟਿਆਂ ਨੂੰ ਮੰਨ ਲਾ ਵੱਡੇ ਕਰਨ ਲਈ, ਵਿਕਾਸ ਕਮੇਟੀ ਨੇ ਤੇ ਨਰੇਗਾ ਸਕੀਮ ਵਾਲਿਆਂ ਨੇ ਵੀ ਪਾਣੀ ਲਾਜ਼ਮੀ ਉਹ ਜਦੋਂ ਜਦੋਂ ਉਹਨਾਂ ਦਾ ਮੰਨ ਲਾ ਵੀ ਟਾਈਮ ਮਿਲਦਾ ਸੀ ਉਹ ਪਾਣੀ ਪਾਉਂਦੇ ਰਹੇ ਆ।
ਹਾਂ, ਪਾਣੀ ਵੀ ਪਾਉਂਦੇ ਰਹੇ ਆ। ਪਾਉਂਦੇ ਰਹੇ।
ਆਹ ਦੇਖ ਸਾਡੇ ਟੀਮ ਮੈਂਬਰ ਆ ਜਿਹੜਾ ਪਾਣੀ ਪਾਈ ਜਾਂਦਾ। ਆਲ ਦੇਣਾ ਪਵਨਦੀਪ ਸਿੰਘ ਪਵਨੇ। ਕਾਹਦਾ ਮੈਸੇਜ?
ਹਾਂ,
ਰੀਤ, ਗਰਮੀ ਕਿੰਨੀ ਗਾ ਓਏ?
ਗਰਮੀ ਬਈ ਆ, ਚਲ ਗਰਮੀ ਦਾ ਤਾਂ ਕੋਈ ਚੱਕਰ ਨਹੀਂ, ਛਾਂ ਵੀ ਆਪਾਂ ਹੀ ਲੈਣੀ ਆ ਇਹਦੀ ਬਾਅਦ ਚੋਂ।
ਹਾਂ,
ਕਿਤੇ ਲੰਘਦੇ ਕਰਦੇ।
ਤੇ ਕੋਈ ਲੰਘਦਾ, ਕੋਈ ਬਾਹਰੋਂ ਬੰਦਾ ਕੋਈ ਵੀ ਉਹ ਖੜੂਗਾ, ਛਾਂ ਲਊਗਾ ਇਹਦੀ, ਅਸੀਸਾਂ ਹੀ ਦਊਗਾ ਪਿੰਡ ਵਾਲਿਆਂ ਨੂੰ।
ਤੇ ਉਹਦੇ ਲਈ ਇੱਕ ਮਾਨ ਜਿਹੜੀ ਗੱਲ ਵੀ ਹੋ ਜਾ ਯਾਰ ਬਈ ਲੋਪੋ ਗਿਆ ਸੀ ਜਾਂ ਸਾਰੇ ਚਾਰ ਚੁਫੇਰੇ ਮੰਨ ਲਾ ਵੀ ਜਿਹੜੇ ਵੀ ਲੰਘਣਗੇ, ਜਦੋਂ ਐ ਪਿੰਡ ਵੇ ਦੀ ਲੰਘਿਆ ਕਰਨਗੇ ਤਾਂ ਦਰਖਤਾਂ ਦੇ ਆਪਣੇ ਪਿੰਡ ਦੀ ਲਾਜ਼ਮੀ ਗੱਲ ਹੋਇਆ ਕਰੂਗੀ ਵੀ ਕਿਸੇ ਵੀ ਸੜਕ ਦੇ ਉੱਤੇ ਲੋਪੋ ਵਾਲੇ ਸਾਰੇ ਮੰਨ ਲਾ ਵੀ ਸੜਕਾਂ ਦੇ ਉੱਤੇ ਦਰਖਤ ਆ ਜਿਹੜੇ ਸਾਰਿਆਂ ਥਾਵਾਂ ਤੇ ਲਾਤੇ ਆ।
ਹਾਂ,
ਦੇਖੋ ਇੱਧਰ, ਇਹ ਜਿਹੜੇ ਦਰਖਤ ਲੱਗਦੇ ਆ ਧੰਨ ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਲੋਪੋ ਚ ਆਉਣ ਦੀ ਖੁਸ਼ੀ ਚ ਉਹਨਾਂ ਦੀ ਯਾਦ ਅੰਦਰ ਮੰਨ ਲਾ ਵੀ ਇਹ ਬੂਟੇ ਆ ਜਿਹੜੇ ਆਪਾਂ ਲਾਉਣ ਲੱਗੇ ਆ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਮੰਨ ਲਾ ਵੀ ਇਹ ਕੰਮ ਆ ਜਿਹੜਾ ਆਪਾਂ ਕਰ ਰਹੇ ਆ। ਤੇ ਵੀਰ ਬਣਿਆ ਲਾਜ਼ਮੀ ਸਾਉਣ ਦੇ ਮਹੀਨੇ ਲਾਜ਼ਮੀ ਜਿੰਨੇ ਜਿਹਦੇ 'ਚ ਵੀ ਜਿੰਨੀ ਸਮਰੱਥਾ ਏ, ਕੋਈ ਇੱਕ ਲਾਓ, ਦੋ ਲਾਓ, ਕਿਉਂਕਿ ਇਹਨਾਂ ਦਿਨਾਂ 'ਚ ਆਪਾਂ ਬਜ਼ੁਰਗਾਂ ਤੋਂ ਸੁਣਿਆ ਏ ਵੀ।
ਮੈਂ ਤੈਨੂੰ ਨਾ ਬਾਈ ਗੱਲ ਦੱਸਦਾ ਇੱਕ, ਆਪਣੇ ਘਰਾਂ ਕੋਲ ਚੱਲ ਨਾਂ ਤਾਂ ਕਾਹਤੋਂ ਲੈਣਾ ਹਨਾ, ਆਪਣੇ ਘਰਾਂ ਕੋਲ ਐਡਾ ਘੈਂਟ ਬੂਟਾ ਸੀ ਨਾ ਕਿਸੇ ਦੇ ਬਾਰ 'ਚ, ਬਾਹਲਾ ਸੋਹਣਾ, ਜਿਵੇਂ ਪਾਰਕ 'ਚ ਨਹੀਂ ਲੱਗੇ ਉਹ, ਐਡਾ ਘੈਂਟ ਯਾਰ, ਅਗਲੇ ਨੇ ਜੜਾਂ 'ਚੋਂ ਵੜਤਾ ਯਾਰ।
ਹਾਂ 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 ਹਾਂ, ਤੇ ਉਹ ਉਹ ਦਿਨ
ਉਹਨਾਂ ਦਾ ਉਹ ਕੋਈ ਵੀ ਮਤਲਬ ਕੋਈ ਬੋਰਡ ਨਹੀਂ ਦਿੰਦਾ ਸੀ ਉਹਨਾਂ ਦਾ, ਕਿਸੇ ਦੁਕਾਨ ਦਾ ਸੀਗਾ,
ਮੋੜਨੀ ਆ ਗੱਡੀ ਇੱਥੋਂ।
ਅੱਛਾ, ਉਹ ਬੋਰਡ ਦੀ ਦਿਖਾਉਣ ਦੇ ਚੱਕਰ 'ਚ ਬਰੂਟਾ ਹੀ ਵੜਤਾ।
ਬੂਟਾ ਵੜਤਾ। ਹਾਂ, ਤੁਹਾਨੂੰ ਮੈਂ ਦਿਖਾਉਂ ਵੀ ਜਾਂਦੇ ਹੁਣ ਕਿੱਥੇ ਸੀਗਾ, ਮਤਲਬ ਉਹਦਾ ਜਿਹੜਾ ਥੱਲੜਲਾ ਸਿਸਟਮ ਆ ਉਹ ਉਵੇਂ ਹੀ ਆ।
ਹਾਂ ਹਾਂ, ਇਹ ਮਨ ਨੂੰ ਦੁੱਖ ਤਾਂ ਲੱਗਦਾ ਨਾ।
ਹਾਂ
ਆਪਣੇ ਘਰੇ ਨਾ ਬਿੱਲੀਆਂ ਰਹਿੰਦੀਆਂ ਹੈਗੀਆਂ, ਵਿੱਚ ਵੀਡੀਓ ਤੇ ਕਾਫੀ ਵੀਡੀਓ ਤੇ ਦਿਖਾਈਆਂ ਵੀ ਹੋਈਆਂ ਹੈਗੀਆਂ। ਤੇ ਸਾਨੂੰ ਨਾ ਇੱਕ ਬਿੱਲੀ ਕਿਸੇ ਕਬੂਤਰਬਾਜ਼ ਨੇ, ਸਾਡੇ ਘਰਾਂ ਦੇ ਕੋਲ ਹੀ ਸੀਗਾ, ਉਹਨੇ ਮਾਰਤੀ। ਤੇ ਉਸ ਦਿਨ ਮਤਲਬ ਵੀ ਸਾਡੇ ਸਾਰੇ ਟੱਬਰ ਨੇ ਆਥਣੇ ਜੇ ਜਦੋਂ ਬਹਿ ਕੇ ਇਕੱਠੇ ਜੇ ਰੋਟੀ ਖਾਂਦੇ ਆ।
ਹਾਂਜੀ।
ਤੇ ਵੀ ਉਹ ਬੁਰਕੀ ਆ ਜਿਹੜੀ ਲੰਘਾਉਣੀ ਸਾਰਿਆਂ ਨੂੰ ਔਖੀ ਹੋ ਗਈ ਜਦੋਂ ਪਤਾ ਲੱਗਿਆ। ਆਪਣੇ ਨਾਲ ਜਵਾਕ ਕਰਨ ਨਹੀਂ ਹੁੰਦਾ ਗਾ। ਉਹਨੇ ਦੱਸਿਆ ਚਾਚਾ ਯਾਰ ਕਹਿੰਦਾ ਆਪਣੀ ਨਾ ਬਿੱਲੀ ਉਹਨੇ ਮਾਰਤੀ ਤੇ ਬੁਰਕੀਆਂ ਜਿਹੜੀਆਂ ਮੰਨ ਲਾ ਵੀ ਤੋੜੀਆਂ ਹੋਈਆਂ ਸੀ ਉਹ ਹੱਥਾਂ 'ਚ ਹੀ ਰਹਿ ਗਈਆਂ। ਵੀ ਜੇ ਆਪਾਂ ਕੁਦਰਤ ਨਾਲ ਪਿਆਰ ਕਰਾਂਗੇ, ਹੈਂ, ਹਾਂ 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 ਗਾਂਹ ਜਾਣਾ, ਜੇ ਆਪਾਂ ਕੁਦਰਤ ਨੂੰ ਪਿਆਰ ਕਰਾਂਗੇ ਤਾਂ ਕੁਦਰਤ ਵੀ ਆਪਣੇ ਲਈ ਦੁੱਗਣਾ ਚੌਗਣਾ ਹੋ ਕੇ ਵੀ ਮੰਨ ਲਾ ਵੀ ਆਪਣੇ ਨਾਲ ਖੜਦੀ ਆ। ਤੇ ਵੀਰ ਬਣਿਆ ਕੁਦਰਤ ਦੇ ਨਾਲ ਕੋਈ ਵੀ ਛੇੜਛਾੜ ਨਾ ਕਰੋ। ਹਰ ਕੋਈ ਵੀ ਜੀਵ ਆ ਇੱਥੇ, ਕਿਉਂ ਗੁਰਜੀਤ?
ਹੂੰ ਹੂੰ
ਕੋਈ ਵੀ ਜੀਵ ਆ ਇੱਥੇ, ਹਰ ਇੱਕ ਨੂੰ ਮੰਨ ਲਾ ਵੀ ਜਿਉਣ ਦੀ ਜਿਹੜੀ ਮਹਾਰਾਜ ਨੇ ਲਿਖ ਕੇ ਘੱਲਿਆ ਹੋਇਆ ਵੀ ਉਹਨਾਂ ਹੱਕ ਹੀ ਆਪਣਾ ਹੈ।
ਆਜ਼ਾਦੀ ਪੂਰੀ ਜਿੰਨਾ ਵੀ ਆਪਣਾ ਹੱਕ ਬਣਦਾ ਉਨਾ ਹੀ ਪੂਰਾ ਉਹਨਾਂ ਦਾ ਹੱਕ ਬਣਦਾ।
ਹਾਂ,
ਜੀਵ ਜੰਤੂ ਜਿੰਨੇ ਵੀ ਹੈਗੇ ਆ ਇਹ ਧਰਤੀ ਤੇ ਆਏ ਆ।
ਹਾਂ, ਹਾਂ,
ਵੀ ਨਾ ਆਪਾਂ ਇੱਕ ਦਰਖਤਾਂ ਤੇ ਇਹਨਾਂ ਦੇ ਪੌਦਿਆਂ ਦੀ ਗੱਲ ਲਾ ਲੈਂਦੇ ਆ, ਜੇ ਇਹਨਾਂ ਦੀ ਆਪਾਂ ਹੁਣ ਲਾ ਚੱਲੇ ਆ, ਇਹਨਾਂ ਨੂੰ ਕੋਈ ਵੀ ਕੋਈ ਨੁਕਸਾਨ ਪਹੁੰਚਾਉਂਦਾ ਉਹ ਕੋਈ ਚੰਗੀ ਗੱਲ ਨਹੀਂ ਹੈਗੀ।
ਹਾਂ, ਹੂੰ, ਹਾਂ, ਚਾਹੇ ਚੰਗੀ ਗੱਲ ਨਹੀਂ ਹੈਗੀ। ਹਾਂ ਹਾਂ
ਜੇ ਇਹਨਾਂ ਦੀ ਕੇਅਰ ਕਰੂਗਾ ਤੇ ਵੀ ਕੋਈ ਰਸਤੇ 'ਚ ਇੱਧਰੋਂ ਗੁਜ਼ਰਦਾ, ਕੋਈ ਬੌਡਿਆਂ ਤੋਂ ਲੰਘ ਆਪਣੇ ਪਿੰਡ 'ਚ ਐਂਟਰ ਕਰਦਾ, ਉਹ ਦੇਖੂਗਾ।
ਹਾਂ,
ਹੁਣ ਆਹ ਇੱਥੋਂ ਲੈ ਕੇ ਜਿਵੇਂ ਆਪਾਂ ਨੂੰ ਉਦਣ ਅੰਕਲ ਤਾਰ ਮੈਡੀਕਲ ਵਾਲਾ ਮਿਲਿਆ ਸੀ, ਆਪਾਂ ਪਹਿਲਾਂ ਦਰਖਤ ਲਾਏ ਸੀ, ਉਹ ਕਹਿੰਦਾ ਸੀ ਪੁੱਤ ਕੇਅਰ ਵੀ ਕਰਿਓ ਇਹਨਾਂ ਦੀ, ਪਾਣੀ ਵੀ ਪਾਇਓ, ਹੋਰ ਨਾ ਵੀ ਇਹਨਾਂ ਨੂੰ ਲਾ ਕੇ ਹੀ ਛੱਡ ਦਿਓ।
ਹਾਂ, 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 ਹੂੰ। ਤੇ ਵੀਰ ਬਣਿਆ ਵੀ ਲਾਜ਼ਮ ਜਿੰਨਾ ਚ ਵੀ ਜਿਹਦੀ ਜਿੰਨੀ ਸਮਰੱਥਾ ਹੈ ਲਾਜ਼ਮੀ ਲਾਓ। ਦੋ ਲਾ ਦਿੰਦੇ ਆ, ਕਿ ਦੋ ਇੱਧਰ ਲਾ ਦਿੰਦੇ, ਦੋ ਇੱਧਰ ਲਾ। ਇਹ ਸਾਡਾ ਰਾਹ ਹੈਗਾ ਜੀ ਭਿਆਣੇ ਵਾਲਾ, ਇਹਦੇ ਤੇ ਵੀ ਬੂਟੇ ਤਾਂ ਬਹੁਤ ਲੱਗੇ ਹੋਏ ਆ, ਪਰ ਜਿਵੇਂ ਆਹ ਵਿੱਚ ਵਿੱਚ ਆਹ ਇੱਧਰ ਦਿਖਾਈ ਮਾੜਾ ਕੁਲਦੀਪ, ਆਹ ਜਿਵੇਂ ਵਿੱਚ ਵਿੱਚ ਸੁੱਕੇ ਹੋਏ ਆ ਨਾ, ਉੱਥੇ ਮੰਨ ਲਾ ਵੀ ਇਹ ਲਾ ਦੇਗੇ, ਮੰਨ ਲਾ ਕਾਫੀ ਥਾਵਾਂ ਤੇ ਹਨਾ ਵਿੱਚੋਂ ਵਿੱਚੋਂ।
ਜਿੱਥੋਂ ਸੁੱਕੇ ਹੋਏ ਹੈਗੇ ਉੱਥੇ ਆਪਾਂ।
ਹਾਂ, ਤੇ ਜੇ ਮੰਨ ਲਾ ਵੀ ਤੁਸੀਂ ਕੱਲ੍ਹ ਨੂੰ ਨਗਰ ਕੀਰਤਨ ਦੀ ਵੀਡੀਓ ਲਾਈਵ ਦੇਖਣਾ ਚਾਹੁੰਦੇ ਹੋ ਸਾਡੇ ਪਿੰਡ ਦੀ, ਹਾਂ, ਮੰਨ ਲਾ ਅਨਮੋਲ ਫੋਟੋਗ੍ਰਾਫੀ ਲੋਪੋ ਤੇ Anmol Lopon, ਇਹ ਦੋਨਾਂ ਚੈਨਲਾਂ ਤੇ ਜਿਹੜੀ ਤੁਹਾਨੂੰ ਆਪਣੇ ਨਗਰ ਕੀਰਤਨ ਦੀ ਵੀਡੀਓ ਜਿਹੜੀ ਲਾਈਵ ਆ ਉਹ ਦੇਖਣ ਨੂੰ ਮਿਲ ਜਾਊਗੀ।
ਉਹ ਬਾਂਸਾ ਬਾਈ ਆਉਂਦਾ ਜਿਹੜਾ।
ਕੀ ਹਾਲ ਆ ਮੰਗੇ? ਕਿੰਨੇ ਕਿੰਨੇ ਕੁ ਲਿਆਈਏ ਹੋਰ? ਦੋ। ਕੀ ਲਾਉਣਾ ਹੈ? ਨਿੰਮਾ ਕਡੇਕ ਲਿਆਵਾਂ? ਤੇ ਵੀਰ ਬਣਿਆ ਵੀ ਸਾਰੇ ਜਣੇ ਸਹਿਯੋਗ ਦਿਓ ਹਨਾ, ਪਿੰਡ ਵਾਲੇ ਆ, ਭਿਆਣੇ ਵਾਲੇ ਰਾਹ ਵਾਲੇ ਵੀ। ਆਹ ਤੁਸੀਂ ਦੇਖ ਲਓ ਹਨਾ, ਇਹ ਨਵੇਂ ਦਰਖਤ ਲੱਗੇ ਹੈਗੇ ਆ ਤੇ ਨਵੇਂ ਤੁਹਾਨੂੰ ਪਹਿਚਾਣ ਆ ਜਾਣੀ ਆ ਵੀ ਇਹ ਆਪਾਂ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਉਹਨਾਂ ਦੀ ਯਾਦ 'ਚ ਮਤਲਬ ਵੀ ਇਹ ਬੂਟੇ ਆ ਜਿਹੜੇ ਨਿੱਕੇ ਫੜੀ।
ਇੱਕ ਹੋਰ ਲਾ ਦੇ।
ਹਾਂ, ਇਹ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਉਹਨਾਂ ਦੀ ਯਾਦ 'ਚ ਲਾਉਣ ਲੱਗੇ ਆ ਤੇ ਵੀਰਾ ਬਣਿਆ ਇਹਨਾਂ ਦੀ ਲਾਜ਼ਮੀ ਕੇਅਰ ਕਰਿਓ ਵੀ ਆਪਾਂ ਤਾਂ ਅਸੀਂ ਤਾਂ ਕਰਾਂਗੇ ਹੀ ਕਰਾਂਗੇ, ਤੁਹਾਡਾ ਵੀ ਕਿਤੇ ਨਾ ਕਿਤੇ ਫਰਜ਼ ਬਣਦਾ ਏ ਵੀ ਬਾਈ ਬਣਿਆ ਲਾਜ਼ਮੀ ਕੇਅਰ ਕਰਿਓ ਇਹਨਾਂ ਦੀ। ਤੇ ਇਹ ਰਾਹ ਤੇ ਵੀ ਸਾਡੇ ਬਹੁਤ ਜ਼ਿਆਦੇ ਆ ਜਿਹੜੇ ਦਰਖਤ ਆ ਪਹਿਲਾਂ ਹੀ ਮੰਨ ਲਾ ਵੀ ਲੱਗੇ ਹੋਏ ਆ, ਆਹ ਕਲੀਆਂ ਆ ਲੱਗੀਆਂ ਹੋਈਆਂ ਹੈਗੀਆਂ ਤੇ ਵਿੱਚ ਛਾਂ ਵਾਲੇ ਦਰਖਤ ਬਹੁਤ ਲੱਗੇ ਵੇ।
ਦਰਖਤ ਜਿਹੜੇ ਲੱਗਣੇ ਚਾਹੀਦੇ ਸੀ ਉਹ ਨਹੀਂ ਲੱਗੇ ਹੋਏ।
ਇਹ ਬਈ ਨਰੇਗਾ ਵਾਲੇ ਲਾਉਂਦੇ ਆ, ਮਤਲਬ ਸਰਕਾਰ ਜਿੰਨੇ ਕੁ ਉਹਨਾਂ ਨੂੰ ਜਿਹੇ ਜਿਹੇ ਹਿਸਾਬ ਨਾਲ ਬੂਟੇ ਦਿੰਦੀ ਆ, ਇਹ ਉਹ ਹਿਸਾਬ ਨਾਲ ਹੀ ਉਹ ਲਾ ਦਿੰਦੇ ਆ। ਇੱਕ ਤਾਂ ਹੁੰਦਾ ਹਨਾ ਪਲਾਨ ਕੀਤਾ ਹੁੰਦਾ ਗਾ ਵੀ ਆਪਾਂ ਆਹੀ ਲਾਉਣੇ ਆ, ਪਰ ਉਹਨਾਂ ਦਾ ਪਲਾਨ ਥੋੜ੍ਹਾ ਹੋਣਾ, ਉਹਨਾਂ ਦਾ ਜਿਹੜੇ ਮੰਨ ਲਾ ਵੀ ਸਰਕਾਰ ਨੇ ਦੇ ਤੇ ਉਹਨਾਂ ਨੂੰ ਉਹੀ ਲਾ ਦਿੰਦੇ ਆ। ਐ ਨਹੀਂ ਹੈਗਾ ਗਾ ਵੀ ਆਹੀ ਲੱਗਣੇ ਆ। ਤੇ ਵੀਰ ਬਣਿਆ ਜੇ ਤੁਸੀਂ ਕੱਲ ਨੂੰ ਸਾਡੇ ਪਿੰਡ ਨਗਰ ਕੀਰਤਨ ਹੋਣ ਜਾ ਰਿਹਾ ਏ 17 ਸਾਉਣ 1 ਤਰੀਕ, ਜਿਹੜਾ ਵੀ ਮੰਨ ਲਾ ਵੀ ਲਾਈਵ ਹੋਊਗਾ ਉਹਦਾ, ਉਹ ਤੁਸੀਂ ਆਪਣੇ YouTube channel Anmol photography Lopon ਉਹ ਤੇ ਦੇਖ ਸਕਦੇ ਆ। ਤੇ ਇੱਕ ਆਪਣਾ ਚੈਨਲ ਹੈਗਾ ਅਨਮੋਲ ਲੋਪੋ ਦੇ ਨਾਂ ਤੇ, ਉੱਥੇ ਵੀ ਆਪਾਂ ਨੂੰ ਫੋਲੋ ਕਰ ਲਿਓ। ਤੇ ਆਪਣਾ ਜਿਹੜਾ ਸਟੂਡੀਓ ਵਾਲਾ ਪੇਜ ਆ ਉਹ ਤੇ ਵੀ ਆਪਾਂ ਨੂੰ ਫੋਲੋ ਕਰ ਲਿਓ। ਨਾਲ ਦੀ ਨਾਲ ਆਹ ਬਾਈ ਬੂਟਾ ਏ, ਜੇ ਕਿਸੇ ਨੇ ਚੁੰਨੀਆਂ ਰੰਗਾਉਣੀਆਂ ਹੋਣ ਘੈਂਟ ਕੰਪਿਊਟਰ ਵਾਲੀਆਂ ਚੁੰਨੀਆਂ ਡਰਾਈ ਕਲੀਨ ਕਰਾਉਣੀ ਹੋਵੇ ਤਾਂ ਤੁਸੀਂ ਬੂਟੇ ਦਾ ਪੇਜ ਵੀ ਹੈਗਾ ਗਾ, ਇਹਨੂੰ ਵੀ ਲਾਜ਼ਮੀ ਫੋਲੋ ਕਰ ਲਿਓ। ਵਿੱਚ ਮਤਲਬ ਵੀ ਪਿੰਡ ਦੇ ਨੌਜਵਾਨ ਤਾਂ ਇੱਕ ਪਹੁੰਚਾ ਦਿਓ ਵੀ ਜਿਹੜਾ ਇਹੋ ਜਿਹਾ ਕੰਮ ਆ ਆਪਦੇ ਮਹਾਂਪੁਰਸ਼ਾਂ ਦੀ ਯਾਦ 'ਚ ਲਾਜ਼ਮੀ ਬੂਟੇ ਆ ਜਿਹੜੇ ਲਾਜ਼ਮੀ ਲਾਇਆ ਕਰੋ। ਆਪਾਂ ਵਾਤਾਵਰਨ ਨੂੰ ਖੂਬਸੂਰਤ ਆ ਜਿਹੜਾ ਹੋਰ ਬਣਾ ਸਕੀਏ, ਜਿਹੜੀ ਆਕਸੀਜਨ ਆ ਆਪਣੇ ਮੰਨ ਲਾ ਵੀ ਤਪਸ਼ ਆ ਜਿਹੜੀ ਇੰਨੀ ਜ਼ਿਆਦਾ ਪੈ ਰਹੀ ਆ ਉਹ ਘਟ ਜਾਵੇ। ਤੇ ਲਾਜ਼ਮੀ ਵੀਰਾ ਬਣਿਆ ਵੀ ਉਦਮ ਆ ਜਿਹੜਾ ਲਾਜ਼ਮੀ ਕਰਿਆ ਕਰੋ। ਆ ਜਾਓ ਕਰਾਂਗਾ ਇਹ ਵੀਰਾ ਬਣਿਆ ਵੀਡੀਓ ਸ਼ੇਅਰ ਕਰ ਦਿਓ। ਸਾਥੋਂ ਮਤਲਬ ਸਾਡੇ ਪਿੰਡ ਦੇ ਤਕਰੀਬਨ 12-15 ਰਾਹ ਪਿੰਡ ਲੋਪੋਂ ਨੂੰ ਲੱਗਦੇ ਆ। ਹਰ ਇੱਕ ਰਾਹ ਦੀ ਅਸੀਂ ਵੀਡੀਓ ਬਣਾ ਕੇ ਨਹੀਂ ਪਾ ਸਕਦੇ ਕਿਉਂਕਿ ਬਈ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਆ। ਵੀਰ ਬਣਿਆ ਇੰਨੀ ਕੀ ਸਾਡੀ ਦੋ ਰਾਹ ਕੋ ਸਕੂਲ ਦੀ ਵੀਡੀਓ ਕੀਤੀ ਆ। ਵੀਰ ਬਣਿਆ ਪਲੀਜ਼ ਪਿੰਡ ਵਾਲਿਆਂ ਨੂੰ ਰਿਕੁਐਸਟ ਹੀ ਆ, ਬੇਨਤੀ ਆ ਵੀ ਸਾਰੇ ਜਣੇ ਵੀਰ ਬਣਿਆ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਜ਼ਮੀ ਇਹਨਾਂ ਬੂਟਿਆਂ ਦਾ, ਇਹਨਾਂ ਦਰਖਤਾਂ ਦਾ ਲਾਜ਼ਮੀ ਧਿਆਨ ਰੱਖਿਓ। ਧੰਨਵਾਦ ਦੋਸਤੋ।